ਈਰਾਨ ਵਿੱਚ ਪਾਕਿਸਤਾਨੀਆਂ ਵੱਲੋਂ ਕਿਡਨੈਪ ਕੀਤੇ ਗਏ ਪੰਜਾਬੀਆਂ ਵਿੱਚੋਂ ਨਵਾਂ ਸ਼ਹਿਰ ਦਾ ਜਸਪਾਲ ਆਪਣੇ ਪਿੰਡ ਵਾਪਸ ਆ ਗਿਆ ਹੈ, ਜਿਸ ਨੇ ਮੀਡੀਆ ਅੱਗੇ ਆਪਣੀ ਸਾਰੀ ਹੱਡਬੀਤੀ ਸੁਣਾਈ ਅਤੇ ਦੱਸਿਆ ਕਿ ਕਿਵੇਂ ਉਹਨਾਂ ਨੂੰ ਕਿਡਨੈਪ ਕਰ ਉਹਨਾਂ ਨਾਲ ਅਣਮਨੁੱਖੀ ਵਤੀਰਾ ਕੀਤਾ ਗਿਆ, ਇੱਥੋਂ ਤੱਕ ਕਿ ਉਹਨਾਂ ਨੂੰ ਪਾਣੀ ਦੀ ਥਾਂ ਪਿਸ਼ਾਬ ਤੱਕ ਪਿਲਾਇਆ ਗਿਆ। ਨਾਲ ਹੀ ਪੀੜਤ ਵੱਲੋਂ ਭਾਰਤ ਸਰਕਾਰ ਦਾ ਵੀ ਧੰਨਵਾਦ ਕੀਤਾ ਗਿਆ। 1 ਮਈ ਨੂੰ ਈਰਾਨ ਦੇ ਤਹਿਰਾਨ ਵਿੱਚ ਪਾਕਿਸਤਾਨੀਆਂ ਨੇ ਪੰਜਾਬ ਦੇ ਤਿੰਨ ਨੌਜਵਾਨਾਂ ਨੂੰ ਬੰਧਕ ਬਣਾ ਲਿਆ ਸੀ, ਜਿਨ੍ਹਾਂ ਨੂੰ ਈਰਾਨ ਪੁਲਿਸ ਨੇ ਕੁਝ ਦਿਨ ਪਹਿਲਾਂ ਹੀ ਛੁਡਵਾਇਆ ਸੀ ਅਤੇ ਹੁਣ ਇਹਨਾਂ ਵਿੱਚੋਂ ਨਵਾਂ ਸ਼ਹਿਰ ਦਾ ਜਸਪਾਲ ਆਪਣੇ ਪਿੰਡ ਵਾਪਸ ਆ ਗਿਆ ਹੈ, ਜਿਸ ਨੇ ਮੀਡੀਆ ਅੱਗੇ ਆਪਣੀ ਸਾਰੀ ਹੱਡਬੀਤੀ ਸੁਣਾਈ ਅਤੇ ਦੱਸਿਆ ਕਿ ਕਿਵੇਂ ਉਹਨਾਂ ਨੂੰ ਕਿਡਨੈਪ ਕੀਤਾ ਗਿਆ ਤੇ ਫਿਰ ਉਹਨਾਂ ਨੂੰ ਬੰਧਕ ਬਣਾ ਕੇ ਉਹਨਾਂ ਨਾਲ ਅਣਮਨੁੱਖੀ ਵਤੀਰਾ ਕੀਤਾ ਗਿਆ। ਪੀੜਤ ਅਤੇ ਉਸਦੇ ਪਰਿਵਾਰ ਵੱਲੋਂ ਈਰਾਨ ਪੁਲਿਸ ਅਤੇ ਖਾਸ ਕਰ ਭਾਰਤ ਸਰਕਾਰ ਦਾ ਵੀ ਦਿਲੋਂ ਧੰਨਵਾਦ ਕੀਤਾ ਗਿਆ।
ਜਸਪਾਲ ਸਿੰਘ।
ਹਾਂ, ਕੀ ਥੋੜ੍ਹੇ
ਜਿਹੜਾ ਏਜੰਟ ਸੀਗਾ ਤੇ ਸਾਡੇ ਏਜੰਟ ਨੇ ਸਾਨੂੰ ਕਿਹਾ ਸੀ ਈਰਾਨ ਤੁਹਾਡੀ 6 ਤੋਂ 7 ਘੰਟੇ ਦੀ ਸਟੇ ਆ ਉੱਥੇ, ਤੇ ਤੁਸੀਂ ਏਅਰਪੋਰਟ ਦੇ ਅੰਦਰ ਜਾਣਾ, ਤੁਸੀਂ ਏਅਰਪੋਰਟ ਤੋਂ ਬਾਹਰ ਨਹੀਂ ਜਾਣਾ ਹੈਗਾ। ਅਸੀਂ ਕਿਹਾ ਠੀਕ ਆ ਜੀ। ਤੇ ਜਦੋਂ ਅਸੀਂ ਈਰਾਨ ਪਹੁੰਚੇ ਆ, ਉਦੋਂ ਸਾਨੂੰ ਏਜੰਟ ਸਾਡਾ ਕਹਿੰਦਾ ਵੀ ਤੁਹਾਡੀ ਹੁਣ 1.5 ਦਿਨ ਦੀ ਸਟੇ ਆ। ਤੇ ਇੱਥੇ ਮੇਰਾ ਫਰੈਂਡ ਹੈਗਾ ਵਾ, ਮੈਂ ਆਪਣੇ ਫਰੈਂਡ ਨੂੰ ਫੋਨ ਕਰਦਾ ਤੇ ਤੁਸੀਂ ਆਪਣੀ ਮੈਨੂੰ ਫੋਟੋ ਸੈਂਡ ਕਰੋ ਤਿੰਨੇ ਜਾਣੇ। ਅਸੀਂ ਤਿੰਨਾਂ ਨੇ ਫੋਟੋ ਸੈਂਡ ਕੀਤੀ, ਸਾਡੇ ਨੰਬਰ 'ਤੇ ਫੋਟੋ ਉਹਨੂੰ ਸੈਂਡ ਕੀਤੀ ਏਜੰਟ ਨੇ ਗਾਹਾਂ, ਕਿਉਂਕਿ ਉਹਨਾਂ ਦੇ ਜਿਹੜੇ ਲਿੰਕ ਸੀ ਗਾਹਾਂ ਉਹ ਪਾਕਿਸਤਾਨੀ ਏਜੰਟ ਸੀਗੇ, ਤੇ ਉਹਨਾਂ ਨੇ ਸੈਂਡ ਕੀਤੀ ਤੇ ਉਹ ਸਾਨੂੰ ਲੈਣ ਸਾਨੂੰ ਫੋਨ ਆਇਆ। ਫਿਰ ਉਹ ਏਜੰਟ ਜਿਹੜੇ ਮੋਹਰੇ ਸਾਨੂੰ ਉਹਨਾਂ ਨੇ ਫੋਟੋ ਦਿਖਾਈ ਤੇ ਉਹ ਸਾਨੂੰ ਫਿਰ ਉੱਥੋਂ ਲੈ ਕੇ ਗਏ ਆ। ਅਸੀਂ ਏਜੰਟ ਨਾਲ ਗੱਲ ਕੀਤੀ ਵੀ ਸਾਨੂੰ ਲੈਣ ਆਏ, ਤੇ ਉਹ ਕਹਿੰਦੇ ਤੁਸੀਂ ਜਾਓ, ਕੋਈ ਗੱਲ ਨਹੀਂ, ਤੁਸੀਂ ਰੈਸਟ ਕਰੋ, ਇੱਕ ਦਿਨ ਤੁਹਾਨੂੰ ਪੂਰਾ ਘੁਮਾਵਾਂਗੇ ਤੇ ਦੂਸਰੇ ਦਿਨ ਤੁਹਾਡੀ ਫਲਾਈਟ ਹੈ ਸਿਡਨੀ ਦੀ, ਦੁਬਈ ਜਾਣਾ ਈਰਾਨ ਤੋਂ ਦੁਬਾਰਾ ਤੇ ਦੁਬਈ ਤੋਂ ਸਿੱਧਾ ਸਿਡਨੀ ਜਾਣਾ ਜੀ। ਤੇ ਉਹ ਸਾਨੂੰ ਉੱਥੇ ਲੈ ਗਏ, ਜਦੋਂ ਸਾਨੂੰ ਘਰੇ ਲੈ ਗਏ ਉਹ ਤੇ ਗੱਡੀ ਗਏ ਇੱਥੋਂ ਦੋ ਜਣੇ, ਇੱਕ ਸ਼ੇਰਾ ਸੀਗਾ ਤੇ ਹਾਜੀ ਕਿਡਨੈਪਰ ਜਿਹੜੇ ਸੀਗੇ। ਸਾਨੂੰ ਗੱਡੀ 'ਚ ਬਿਠਾ ਕੇ ਤਿੰਨਾਂ ਨੂੰ ਲੈ ਗਏ ਉਹ। ਘੰਟਾ ਗੱਡੀ ਚੱਲੀ ਆ, ਮੂਹਰੇ ਗੱਡੀ ਇੱਕ ਹੋਰ ਹੈਗੀ ਉਹਨਾਂ ਦੀ, ਉਹਦੇ ਵਿੱਚ ਸੀਗਾ ਮੇਨ ਕਿਡਨੈਪਰ, ਉਹ ਸੀਗਾ ਸੁਲਤਾਨ। ਤੇ ਸਾਨੂੰ ਤਿੰਨਾਂ ਨੂੰ ਅਲੱਗ-ਅਲੱਗ ਗੱਡੀ 'ਚ ਕਰ ਦਿੱਤਾ, ਦੋ ਨੂੰ ਇੱਕ 'ਚ ਕਰ ਦਿੱਤਾ ਤੇ ਇੱਕ ਨੂੰ ਇੱਕ ਗੱਡੀ 'ਚ ਕਰ ਦਿੱਤਾ। ਤੇ ਗਾਹਾਂ ਜਦੋਂ ਘੰਟਾ ਕੁ ਚੱਲੇ, ਉਹਨਾਂ ਨੇ ਸਾਡੇ ਫੋਨ ਲੈ ਲਏ ਵੀ ਕੋਈ ਲੋਕੇਸ਼ਨ ਵਗੈਰਾ, ਉਹਨਾਂ ਨੇ ਫਿਰ ਆਪਣੇ ਫੋਨ ਦੇ ਦਿਓ, ਅਸੀਂ ਫੋਨ ਦੇ ਦਿੱਤੇ ਉਹਨਾਂ ਨੂੰ। ਫਿਰ ਜਦੋਂ ਘਰੇ ਗਏ ਆ, ਘਰੇ ਜਾ ਕੇ ਸਾਡੇ ਤਿੰਨਾਂ ਦੇ ਪਾਸਪੋਰਟ ਲੈ ਲਏ ਉਹਨਾਂ ਨੇ। ਤੇ ਅਸੀਂ ਕਿਹਾ ਵੀ ਪਾਸਪੋਰਟ ਕਿਉਂ ਲੈਣਾ? ਉਹ ਕਹਿੰਦੇ ਵੀ ਤੁਹਾਡਾ ਵੀ ਉੱਥੇ ਦਾ ਕੰਮ ਹੋਣਾ, ਵੀਜ਼ਾ ਵਗੈਰਾ, ਸਟੈਂਪ ਦਾ ਤੇ ਟਿਕਟ ਵਗੈਰਾ, ਉਹ ਅਸੀਂ ਕਨਫਰਮ ਕਰਨਾ ਸਾਰਾ ਕੁਛ, ਵੀ ਅਸੀਂ ਜਾਣਕਾਰੀ ਕਰਨੀ ਹੈ ਵੀ ਤੁਹਾਨੂੰ ਉੱਥੋਂ ਅਸੀਂ ਸਾਰਾ ਕੁਛ ਕਰਕੇ ਦੇਣਾ ਹੈ। ਪਾਸਪੋਰਟ ਦੇ ਦਿੱਤੇ ਉਹਨਾਂ ਨੂੰ ਅਸੀਂ। ਤੇ ਸਾਨੂੰ ਉਹਨਾਂ ਨੇ ਪੁੱਛਿਆ ਤੁਹਾਡੇ ਕੋਲ ਸ਼ੋਅ ਮਨੀ ਕਿੰਨੀ ਹੈ? ਅਸੀਂ ਦੱਸਿਆ ਵੀ $1000, ਦੋ ਮੁੰਡੇ ਕੋਲ ਹਜ਼ਾਰ ਹਜ਼ਾਰ ਡਾਲਰ ਸੀ ਆਸਟ੍ਰੇਲੀਅਨ, ਮੇਰੇ ਕੋਲ 1000 ਯੂਰੋ ਸੀ। ਉਹ ਕਹਿੰਦੇ ਸਾਨੂੰ ਦੇ ਦਿਓ। ਅਸੀਂ ਕਿਹਾ ਵੀ ਨਹੀਂ, ਅਸੀਂ ਏਜੰਟ ਨਾਲ ਗੱਲ ਕਰਨੀ ਪਹਿਲਾਂ, ਫਿਰ ਦੇਵਾਂਗੇ। ਉਹ ਕਹਿੰਦੇ ਚਲੋ ਠੀਕ ਆ। ਤੇ ਫਿਰ ਸਾਨੂੰ ਕਹਿੰਦੇ ਤੁਸੀਂ ਅੰਦਰ ਬਹਿ ਜਾਓ। ਅਸੀਂ ਅੰਦਰ ਬਹਿ ਗਏ। ਘੰਟਾ ਕੁ ਹੋਇਆ, ਫਿਰ ਉਹਨਾਂ ਕੋਲ ਸਪੀਕਰ ਪਿਆ ਸੀ ਇੱਕ ਐਡਾ ਕੁ, ਸਪੀਕਰ 'ਤੇ ਉਹਨਾਂ ਨੇ ਗਾਣੇ ਲਾ ਤੇ ਉੱਚੀ ਉੱਚੀ, ਫਿਰ ਬਾਹਰ ਸਾਡੀ ਆਵਾਜ਼ ਆ ਜਾਵੇ। ਅੰਦਰ ਆਏ, ਸਾਡੇ ਕੋਲ ਜਿਹੜਾ ਉਹ ਲੈ ਗਈ ਛੋਟੇ ਬੈਗ ਹੁੰਦੇ ਆ, ਉਹ ਸਾਰੇ ਖੋਲ੍ਹੇ, ਸਾਡੇ ਪੈਸੇ ਪੂਸੇ ਸਾਰੇ ਕਰ ਲਏ। ਤੇ ਉਹਨਾਂ ਨੇ ਸਾਡੇ ਲੱਤਾਂ ਬਾਹਾਂ ਬੰਨ੍ਹ ਦਿੱਤੀਆਂ ਸਾਨੂੰ। ਫਿਰ ਉੱਥੇ ਉਹਨਾਂ ਨੇ ਤਾਂ ਕੁੱਟਣਾ ਸ਼ੁਰੂ ਕਰ ਦਿੱਤਾ।
ਉਹ ਕਹਿੰਦੇ ਵੀ ਤੁਹਾਡੇ ਕੋਲ 8-8 ਹਜ਼ਾਰ ਡਾਲਰ ਆ, ਤੁਸੀਂ ਅਮਰੀਕਾ ਡੋਂਕੀ ਲਾਉਣ ਆਏ ਆ। ਅਸੀਂ ਕਿਹਾ ਨਹੀਂ ਜੀ, ਅਸੀਂ ਤਾਂ ਆਸਟ੍ਰੇਲੀਆ ਚੱਲੇ ਆ। ਕਹਿੰਦੇ ਨਹੀਂ ਵੀ ਸਾਨੂੰ ਪਿੱਛੋਂ ਫੋਨ ਆਇਆ, ਤੁਸੀਂ ਅਮਰੀਕਾ ਡੋਂਕੀ ਲਾਉਣ ਆਏ, ਤੁਹਾਡੇ ਕੋਲ 24,000 ਡਾਲਰ, ਇਹਨਾਂ ਕੋਲ 8-8 ਹਜ਼ਾਰ, ਸਾਨੂੰ ਉਹ ਦਿਓ। ਅਸੀਂ ਕਿਹਾ ਜੀ ਨਹੀਂ, ਸਾਡੇ ਕੋਲ ਆਹੀ ਕੁਛ ਜੋ ਤੁਸੀਂ ਲੈ ਲਿਆ ਸਾਡੇ ਕੋਲ। ਉਹ ਸਾਨੂੰ ਕਹਿੰਦੇ ਜੇ ਤੁਹਾਡੇ ਟੈਚੀ ਜਾਂ ਕੱਪੜਿਆਂ ਵਾਲੇ ਜਿਨ੍ਹਾਂ ਵਿੱਚੋਂ ਇੱਕ ਵੀ ਰੁਪਈਆ ਨਿਕਲ ਆਇਆ, ਤੁਹਾਡੇ 'ਚ ਇੱਕ ਜਣੇ ਦੀ ਧੌਣ ਵੱਢ ਦਿੰਦੇ ਅਸੀਂ। ਅਤੇ ਅਸੀਂ ਇਹ ਚੈੱਕ ਕਰ ਲਓ। ਉਹਨਾਂ ਸਾਡੇ ਜਿਹੜੇ ਬੈਗ ਸਾਡੇ ਚੈੱਕ ਕੀਤੇ, ਉਹਨਾਂ ਵਿੱਚੋਂ ਕੁਛ ਨਹੀਂ ਨਿਕਲਿਆ। ਤੇ ਉਹਨਾਂ ਨੇ ਸਾਨੂੰ ਫੇਰ ਕੁੱਟਣਾ ਸ਼ੁਰੂ ਕਰ ਦਿੱਤਾ ਜੀ। ਅਤੇ ਉਹ ਕਹਿੰਦੇ ਚਲੋ ਠੀਕ ਆ ਵੀ ਸਾਨੂੰ ਪਤਾ ਲੱਗ ਗਿਆ ਵੀ ਤੁਸੀਂ ਆਸਟ੍ਰੇਲੀਆ ਵਾਲੇ, ਸਾਨੂੰ ਏਜੰਟ ਨੇ ਇੱਦਾਂ ਕਿਹਾ ਸੀਗਾ ਤੁਸੀਂ ਉੱਥੇ ਜਾਣਾ। ਅਤੇ ਸਾਨੂੰ ਉਹਨਾਂ ਨੇ ਕੁੱਟਿਆ ਫਿਰ, ਅਤੇ ਕਾਫੀ ਦਿਨ ਸਾਨੂੰ ਕੁੱਟਦੇ ਰਹੇ ਉਹ ਉੱਥੇ।
ਕਹਿੰਦੇ ਕੀ ਸੀ?
ਪੈਸੇ ਮੰਗਦੇ ਸੀ ਉਹ ਸਾਡੇ।
ਕਿੰਨੇ ਪੈਸੇ ਮੰਗਦੇ ਸਰ?
ਅਤੇ ਉਹ ਸਾਨੂੰ ਕਹਿੰਦੇ ਵੀ ਜੋ ਤੁਸੀਂ ਏਜੰਟ ਨੂੰ ਜਿੰਨੇ ਪੈਸੇ ਦਿੱਤੇ ਆ, ਉਨੇ ਪੈਸੇ ਸਾਨੂੰ ਦੇਵੋ ਇੱਧਰ, 54 ਲੱਖ ਰੁਪਏ।
ਮਤਲਬ ਉੱਥੇ ਆਵਾਜ਼ ਵੀ ਆਈ ਸੀ ਕਿ ਕਰੋੜ ਕਰੋੜ ਰੁਪਈਆ ਮੰਗਦੇ ਆ।
ਹਾਂਜੀ, ਉਹ ਸਾਡਾ 54 ਲੱਖ ਰੁਪਏ ਜਿਹੜਾ, ਉਹਨਾਂ ਦਾ 1.5 ਕਰੋੜ ਬਣਦਾ ਪਾਕਿਸਤਾਨ ਦਾ।
ਅੱਛਾ, ਪਾਕਿਸਤਾਨ ਦਾ 1.5 ਕਰੋੜ ਬਣਦਾ।
ਹਾਂਜੀ।
ਇਹ ਸਰ ਪਾਕਿਸਤਾਨੀ ਸੀ?
ਹਾਂਜੀ,
ਕਿੰਨੇ ਕੁ
ਤੇ ਜੇ ਫਿਰ
ਇੱਕ ਈਰਾਨ ਦਾ ਸੀਗਾ, ਇਹ ਸੀ 7 ਤੋਂ 8 ਜਣੇ ਸੀ।
ਬੰਦੇ ਸੀ? ਸਰ?
ਕੁੱਟਿਆ ਫਿਰ ਸੁਲਤਾਨ ਨੇ ਤੁਹਾਨੂੰ?
ਹਾਂਜੀ, ਸਾਰਿਆਂ ਨੂੰ ਕੁੱਟਿਆ ਜੀ। ਇੱਕ ਬੰਦਾ ਸੀ ਉਹਦਾ ਵੀ ਅਸੀਂ ਉੱਥੇ ਵੀ ਨਾਮ ਲਿਖਾਇਆ ਆ ਵੀ ਉਹ ਬੰਦੇ ਨੇ ਸਾਨੂੰ ਇੱਕ ਵੀ ਯਾਨੀ ਕਿ ਇੱਕ ਮਹੀਨਾ ਉਹਨਾਂ ਕੋਲ ਰਹੇ ਸੀ, ਇੱਕ ਵੀ ਮਹੀਨਾ 'ਚ ਸਾਨੂੰ ਇੱਕ ਵੀ ਹੱਥ ਨਹੀਂ ਲਾਇਆ ਬੰਦੇ ਨੇ। ਉਹਦਾ ਅਸੀਂ ਉੱਥੇ ਈਰਾਨ 'ਚ ਵੀ ਲਿਖਾਇਆ ਨਾਮ, ਅੰਬੈਸੀ 'ਚ ਵੀ ਅਤੇ ਥਾਣੇ ਵਿੱਚ ਵੀ ਲਿਖਾਇਆ।
ਤੇ ਉਹ ਪਾਕਿਸਤਾਨ ਦਾ ਸੁਲਤਾਨ?
ਹਾਂਜੀ, ਨਹੀਂ, ਉਹ ਈਰਾਨ ਦਾ ਜੀ, ਈਰਾਨੀ ਆ।
ਇਰਾਨ ਦਾ ਹੈ?
ਹਾਂਜੀ।
ਪੰਜਾਬੀ ਤਿੰਨ ਹੀ ਸੀਗੇ, ਤਿੰਨ ਮੁੰਡੇ ਸੀ ਔਰ ਕੋਈ ਮੁੰਡੇ ਸੀ ਉੱਥੇ?
ਪੰਜਾਬੀ ਤਿੰਨੇ ਸੀਗੇ।
ਔਰ ਵੀ ਕੋਈ ਦੂਜੇ ਕੰਟਰੀ ਤੋਂ ਕੋਈ ਸੀਗਾ ਉੱਥੇ?
ਹਾਂਜੀ, ਹੋਰ ਸੀਗੇ ਪਾਕਿਸਤਾਨ ਦੇ ਸੀ, ਉਹ ਕਿਡਨੈਪ ਕੀਤੇ ਸੀ, ਉਹ ਸੀਗੇ 9 ਤੋਂ 10 ਜਣੇ ਉਹ ਸੀਗੇ। ਸਾਡੀ ਵਜ੍ਹਾ ਨਾਲ ਉਹ ਵੀ ਬਚੇ।
ਖਾਣਾ ਪੀਣਾ ਦਿੰਦਾ ਸੀ ਕਿ ਨਹੀਂ?
ਖਾਣਾ ਪੀਣਾ ਕਦੇ ਕਰ ਦਿੰਦੇ ਸੀ।